ਸਭਾ ਦੇ ਦਿਨ ਚੱਲਦਿਆਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਪੱਤਰਕਾਰ ਸਾਹਿਬ ਸਰਹੰਦ ਪਹੁੰਚ ਕੇ ਲੋਕਾਂ ਕੋਲੋਂ ਸਵਾਲ ਕਰਦੇ ਹਨ ਕਿ ਤੁਸੀਂ ਦੱਸੋ ਸਰਹੰਦ ਕਿਉਂ ਆਏ, ਇੱਥੋਂ ਦੇ ਇਤਿਹਾਸ ਬਾਰੇ ਸਾਨੂੰ ਜਾਣੂ ਕਰਾਓ। ਇਹ ਸਵਾਲ ਕਰਦੇ ਕਰਦੇ ਇੱਕ ਮੰਡੀਰ ਇਹਨਾਂ ਦਾ ਜਵਾਬ ਦਿੰਦਿਆਂ ਹੋਇਆ ਕਹਿੰਦੀ ਹੈ, ਬਾਈ ਅਸੀਂ ਸਰਹੰਦ ਆਏ, ਮਾਹੌਲ ਇੱਕ ਨੰਬਰ ਹੈ, ਆਪਦਾ ਵਧੀਆ ਸਵਾਦ ਲੈ ਰਹੇ ਹਾਂ, ਜੋ ਦੇਖ ਕੇ ਮਨ ਇੰਨਾ ਉਦਾਸ ਹੋਇਆ, ਮੈਂ ਸੱਚ ਕਹਿਣਾ ਮੇਰੀਆਂ ਅੱਖਾਂ ਵਿੱਚ ਵੀ ਅੱਥਰੂ ਆ ਗਏ ਕਿ ਸਾਡੇ ਸਾਹਿਬਜ਼ਾਦੇ ਕਿੰਨਾਂ ਲਈ ਕੁਰਬਾਨ ਹੋ ਗਏ, ਇਹਨਾਂ ਨੂੰ ਭੋਰਾ ਯਾਦ ਨਹੀਂ। ਖੈਰ, ਹੁਣ ਇਸ ਮੁੱਦੇ ਨੂੰ ਲੈ ਕੇ ਇੱਕ ਸਕਰੀਨਸ਼ਾਟ ਸੋਸ਼ਲ ਮੀਡੀਆ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਤੁਹਾਨੂੰ ਵੀ ਉਹ ਸਕਰੀਨਸ਼ਾਟ ਦਿਖਾਉਣੇ ਆ। ਉਸ ਵਿੱਚ ਲਿਖਿਆ ਹੁੰਦਾ ਹੈ, ਭੈਣੀ ਵਾਗਾ ਮਾਨਸਾ fatehgarh sahib ਵਾਲੀ ਵੀਡੀਓ ਨੂੰ ਵਾਇਰਲ ਨਾ ਕਰੋ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਜਾਣੇ ਅਣਜਾਣੇ ਵਿੱਚ ਸਾਥੋਂ ਗਲਤੀ ਹੋ ਗਈ, ਸਾਨੂੰ ਸਾਰਿਆਂ ਨੂੰ ਮਾਫ ਕਰ ਦਿਓ। ਤੇ ਇਹ ਸਕਰੀਨਸ਼ਾਟ ਇਹਨਾਂ ਦੇ ਕਿਸੇ ਸਾਥੀ ਦਾ ਸ਼ੇਅਰ ਕੀਤਾ ਹੁੰਦਾ ਹੈ। ਇਸ ਵਿੱਚ ਇਹਨਾਂ ਨੂੰ ਆਪਣੀ ਗਲਤੀ ਦਾ ਪਛਤਾਵਾ ਹੋ ਰਿਹਾ ਹੈ ਤੇ ਮਾਫੀ ਮੰਗ ਰਹੇ ਹਨ। ਹੁਣ ਇਸ ਵੀਡੀਓ ਬਾਰੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ। ਧੰਨਵਾਦ।